ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ, ਉਹ ਮੈਨੂੰ ਦੱਸੋ ਇੱਕ ਇਨਕਲਾਬੀ ਸੋਚ ਹੈ? ਇੱਕ ਪਾਸੇ ਬੇਰੁਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ, ਫੌਜੀਆਂ ਨੂੰ ਕਰਨਲ ਨੂੰ ਦਸਤਾਰ ਲਾਹ ਕੇ ਕੁੱਟਿਆ ਜਾ ਰਿਹਾ, ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ, ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ। ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ, ਕਿਸਾਨਾਂ ਨੂੰ ਦੇਣਾ ਤਾਂ ਤੁਸੀਂ ਕੀ ਹੈ, ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈ, ਉਹਦੇ ਚੋਂ ਏਸੀ ਲਾਹ ਕੇ ਲੈ ਗਏ, ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ, ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ। ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ, ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਏ। ਗਵਰਨਰਸ ਐਡਰੈਸ ਨੂੰ ਪੜ੍ਹਿਆ, ਮੇਰਾ ਖਿਆਲ ਇੱਕ ਕੰਪਲੀਟਲੀ ਫੇਲਡ ਡਾਕੂਮੈਂਟ ਗਵਰਨਰ ਦੇ ਹੱਥ 'ਚ ਫੜਾ ਦਿੱਤਾ। ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਪੰਜਾਬ ਇੱਕ ਐਗਰੀਕਲਚਰਲ ਸਟੇਟ ਹੈ। 3 ਸਾਲਾਂ 'ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਨਹੀਂ ਟੇਬਲ ਕਰ ਸਕੀ, ਉਸ ਸਰਕਾਰ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ ਤੁਸੀਂ? ਫਿਰ ਦੂਸਰੀ ਗੱਲ ਇੱਕ ਸਾਰਿਆਂ ਨੂੰ ਇੰਪੋਰਟੈਂਟ, ਤੁਸੀਂ ਵੇਖੋ, ਕੱਲ ਸ਼ਹੀਦੀ ਦਿਹਾੜਾ ਸੀ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ। ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ, ਦੂਜੇ ਪਾਸੇ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨ ਬੇਰੁਜ਼ਗਾਰਾਂ ਨੂੰ ਡਾਂਗ ਸੋਟਾ ਟਿਕਾ ਕੇ ਵਾਹਿਆ ਗਿਆ ਸੰਗਰੂਰ, ਜਿਹੜਾ ਹੈੱਡਕੁਆਟਰਸ ਹੈ, ਜਿੱਥੋਂ ਆਪ ਪੈਦਾ ਹੋਈ ਹੈ, ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ, ਉਹ ਮੈਨੂੰ ਦੱਸੋ ਇੱਕ ਇਨਕਲਾਬੀ ਸੋਚ ਹੈ? ਥੋੜਾ ਜਿਹਾ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਹ ਇਨਕਲਾਬੀ ਪਾਰਟੀ ਹੈ? ਇੱਕ ਪਾਸੇ ਬੇਰੁਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਹੈ, ਫੌਜੀਆਂ ਨੂੰ ਕਰਨਲ ਨੂੰ ਦਸਤਾਰ ਲਾਹ ਕੇ ਕੁੱਟਿਆ ਜਾ ਰਿਹਾ, ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ, ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ। ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ, ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ, ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਆਂ, ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਣ, ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਹੋ ਕੇ ਚੋਰੀ ਕਰਾਏ, ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਉਹਦੇ ਚੋਂ ਏਸੀ ਲਾਹ ਕੇ ਲੈ ਗਏ, ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ, ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ। ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ, ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜੇ। ਇਹ ਕਿਸ ਕਿਸਮ ਦੇ ਲੋਕ ਨੇ?
ਤੁਸੀਂ ਵੇਖੋ, ਉੱਥੇ ਡਾਂਗ ਸੋਟਾ ਫੇਰਿਆ। ਫਿਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ, ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 5 ਸਾਲਾਂ 'ਚ ਲੈ ਕੇ ਆਵਾਂਗੇ। ਉਹਦਾ ਮਤਲਬ ਸੀ ਐਵਰੇਜ 3 ਮੈਡੀਕਲ ਕਾਲਜਸ ਪਰ ਈਅਰ। 3 ਸਾਲ ਕੰਪਲੀਟ ਹੋ ਗਏ। ਇਹ 10ਵਾਂ ਨੀਂਹ ਪੱਥਰ ਹੋਣਾ ਚਾਹੀਦਾ ਸੀ, ਇਹ ਪਹਿਲੇ 3 ਸਾਲਾਂ 'ਚ ਇੱਕ ਨਹੀਂ ਆਇਆ। ਸਮਝੋ ਕੰਪਲੀਟ ਝੂਠ। ਤੇ ਉੱਤੇ ਵੱਡਾ ਨਾਂ ਭਗਵੰਤ ਮਾਨ ਦਾ, ਛੋਟਾ ਨਾਂ ਉਸੇ ਪੱਥਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨਾਲੋਂ ਵੀ ਵੱਡੇ ਇਹ ਸਮਝਦੇ ਫਿਰਦੇ ਨੇ। ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ, ਕੰਪਲੀਟ ਫਰਾਡ ਹੈ। ਸਾਰੇ ਬਜਟ 'ਚ ਸਟੱਡੀ ਕੀਤਾ, ਇੰਡਸਟਰੀ ਬਾਰੇ ਵੀ ਝੂਠ ਹੈ। ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ, ਭਗਵੰਤ ਮਾਨ ਜੀ, ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ, ਗੱਡੀ ਟੈਕਸੀ ਜਿਹੜੀ ਹੁੰਦੀ ਹੈ, ਇਹਦੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾਂ ਚੱਲੇ। ਤੁਸੀਂ 52,000 ਕਿਹਾ, 53,000 ਅਸੀਂ ਨੌਕਰੀ ਦਿੱਤੀ ਹੈ, 3 ਸਾਲ ਹੋ ਗਏ ਨੇ। ਮੈਂ ਫੇਰ ਅੱਜ ਅੰਦਰ ਇੱਕ ਵਾਈਟ ਪੇਪਰ ਮੰਗਾਂਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ, ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਮਹਿਕਮੇ ਤੇ ਦੱਸੋ। ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ, ਸਾਰਾ ਪੰਜਾਬ ਨੂੰ ਪਤਾ ਹੋਏ। ਨਿਰਾ ਝੂਠ ਤੇ ਕੁਫਰ ਹੀ ਤੋਲੀ ਜਾਂਦੇ ਹੋ। ਅੱਛਾ, ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ, ਨਾਨ ਪੰਜਾਬੀ ਕਿੰਨੇ ਨੇ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ। ਇਹ ਉਪਲਬਧੀ ਥੋੜੀ ਮੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧੀ ਕਹਿੰਦੇ ਪਏ? ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ।
ਚਰਚਾ 'ਚ ਹਿੱਸਾ ਲਓਗੇ?
ਬਾਜਵਾ ਸਾਹਿਬ, ਆਮ ਤੌਰ ਤੇ ਗਵਰਨਰ ਦੇ
ਚਰਚਾ 'ਚ ਹਿੱਸਾ ਲਓਗੇ ਜੀ?
ਹਾਂਜੀ,
ਭਾਸ਼ਣ,
ਰਾਜਪਾਲ ਦੇ ਭਾਸ਼ਣ ਦੀ ਚਰਚਾ ਤੇ ਹਿੱਸਾ ਲਓਗੇ ਤੁਸੀਂ?
ਉਹ 100% ਜੀ, ਮੈਂ ਤਾਂ ਪਹਿਲਾਂ ਬੋਲਣਾ ਜੀ, ਸਾਰਿਆਂ ਨਾਲੋਂ ਪਹਿਲੇ ਕਾਂਗਰਸ ਵੱਲੋਂ ਬੁਲਾਰਾ ਹੀ ਮੈਂ ਆ।
ਬਾਜਵਾ ਸਾਹਿਬ,
ਚਰਚਾ 'ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨ ਜੀ ਆਏ ਆ। ਚਰਚਾ 'ਚ ਹਿੱਸਾ ਲਵਾਂਗੇ। ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ, ਤੁਸੀਂ ਹੈਰਾਨ ਹੋਵੋਗੇ। ਜੀਡੀਪੀ that ਦੇ ਮੁਤਾਬਕ ਅੱਜ ਪੰਜਾਬ ਮੋਰ ਦੈਨ 50% that 'ਚ ਹੈ। ਸਮਝੋ ਸਾਰਿਆਂ ਨਾਲੋਂ ਬਿਮਾਰੂ ਸੂਬਾ, ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ। ਇਹ ਕਹਿੰਦੇ ਰੰਗਲਾ ਬਣਾਉਣਾ, ਇਹਨਾਂ ਤੇ ਕੰਗਲਾ ਬਣਾ ਦਿੱਤਾ ਪੰਜਾਬ ਨੂੰ। ਜਿਹੋ ਜਿਹਾ ਆਪ ਉਹੋ ਜਿਹਾ ਪੰਜਾਬੀ ਕਰ ਦਿੱਤੇ ਨੇ।
ਬਾਜਵਾ ਸਾਹਿਬ,
ਬਾਜਵਾ ਸਾਹਿਬ, ਟਰਾਲੀ ਚੋਰੀ ਮਾਮਲੇ ਦੇ ਵਿੱਚ ਐਮਐਲਏ ਕਹਿ ਰਹੇ ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਮੈਨੂੰ ਬਦਨਾਮ ਕੀਤਾ ਜਾ ਰਿਹਾ ਵਿਰੋਧੀ ਪਾਰਟੀਆਂ ਵੱਲੋਂ।
ਉਹਨਾਂ ਨੇ ਕਮੇਟੀ ਵੀ ਬਣਾਤੀ, ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ। ਗੁਰਲਾਲ ਘਨੌਰ ਨੇ ਅੱਜ ਟਾਈਮ ਵੀ ਰੱਖਿਆ।
ਮੈਂ ਕਿਸੇ ਐਮਐਲਏ ਦਾ ਨਾਂ ਨਹੀਂ ਲੈਣਾ। ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ, ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ। ਟਰਾਲੀਆਂ ਚੋਰੀ ਹੋਈਆਂ ਨੇ, ਲੋਕਾਂ ਨੇ ਬਰਾਮਦ ਕਰਾਤੀਆਂ। ਇੱਕ ਆਪ ਦਾ ਹੀ ਲੀਡਰ ਹੈ, ਜਿਹਦੇ ਨੇੜ ਦਾ ਬੰਦਾ, ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈਆਂ। ਹੁਣ ਇਹਦਾ ਕਵਰ ਅਪ ਕਰਨ ਨੂੰ ਤੇ ਪੰਜਾਬ ਪੁਲਿਸ ਨੰਬਰ 1 ਹੈ ਜੀ ਕਵਰ ਅਪ ਕਰਨ ਨੂੰ, ਜਿਹਨੂੰ ਮਰਜ਼ੀ ਛਿੱਤਰ ਮਰਾ ਲਓ ਇਹਨਾਂ ਕੋਲ। ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੁਸਤਾਨ 'ਚ। ਫਿਰ ਬਾਕੀ ਦੀਆਂ ਗੱਲਾਂ ਵੀ ਰੱਖਾਂਗੇ। ਅੱਜ ਵੇਖੋ ਡਰੱਗਸ ਦੀ ਗੱਲ ਹੈ, ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਨੇ ਵਾਅਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਓਵਰ ਕਰ, 3 ਸਾਲ ਤੇ ਮਸਤ ਰਹੇ ਨੇ। ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥਣ ਤੋਂ ਬਾਅਦ ਇੱਕੋ ਦਮ ਹੁਣ ਡਰੱਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ, ਵੱਡੇ ਮਗਰਮੱਛ ਜਿਹੜੇ ਨੇ। ਇੱਕ AIG ਭੱਜਿਆ, ਉਹਦਾ ਘਰ ਇੱਥੇ ਹੈ ਕਿ DSP ਤੁਸੀਂ ਨੌਕਰੀਓਂ ਕੱਢਿਆ, ਉਹਨਾਂ ਦੇ ਘਰ ਹੈ, ਉਹਨਾਂ ਦੇ ਕਾਰੋਬਾਰ ਹੈ, ਆਓ ਹਟਾ ਕੇ ਵੇਖੀਏ। ਉਹ ਤੇ ਕਰਨਾ ਕੁਝ ਨਹੀਂ, ਭਜਾਏ ਵੀ ਆਪ।
ਗਵਰਨਰ ਭਾਸ਼ਣ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ
ਅੱਛਾ, ਗਵਰਨਰ ਭਾਸ਼ਣ 75 ਸਾਲਾਂ 'ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ। ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਦਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ। ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ। ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ, ਭਗਵੰਤ ਮਾਨ ਜੀ, ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ, ਜਦੋਂ ਸਾਡੇ 3 ਫਲਾਈਟਸ ਉੱਥੋਂ ਆਈਆਂ ਏਅਰ ਫੋਰਸ ਦੀਆਂ, ਅਮਰੀਕਨ ਏਅਰ ਫੋਰਸ ਦੀਆਂ, ਤੁਸੀਂ ਇਤਰਾਜ਼ ਜਤਾਇਆ, PM ਨੂੰ ਤੁਸੀਂ ਲਿਖਿਆ, ਤੁਸੀਂ ਅਮਰੀਕਨ ਸੋਇਲ ਤੇ ਸੀ, ਪ੍ਰੈਜ਼ੀਡੈਂਟ ਟਰੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ, ਇਹ ਕੋਈ ਟੈਰਰਿਸਟ ਜਾਂ ਵੱਡੇ ਕ੍ਰਿਮੀਨਲ ਨਹੀਂ ਨੇ, ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਬਿਨਾਂ ਦਸਤਾਰਾਂ ਤੋਂ ਇੱਥੇ ਘੱਲੇ ਨੇ 40-40 ਘੰਟਿਆਂ ਦੀ ਫਲਾਈਟ ਤੇ। ਕੋਈ ਤੁਸੀਂ ਇਤਰਾਜ਼ ਜਤਾਇਆ? ਕੋਈ ਨਹੀਂ। ਤੁਸੀਂ ਇਤਰਾਜ਼ ਜਤਾਇਆ ਕਿ ਇਹ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ, ਸ਼੍ਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ, ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ। ਅਮਰੀਕਨ ਜਹਾਜ਼ ਤੇ ਉੱਡ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ। ਇੱਕ ਚਿੱਠੀ ਵਿਖਾਣ ਕੇ ਨਾ ਇਤਰਾਜ਼ ਜਤਾਇਆ ਹੋਇਆ। ਗੱਲਾਂ ਕਰਨ ਦਾ ਕੀ ਲਾਭ ਹੈ ਜੀ? ਹੁਣ ਤੁਸੀਂ ਤਾਮਿਲਨਾਡੂ ਤੇ ਪਹੁੰਚ ਗਏ ਹੋ ਡੀਲਿਮਿਟੇਸ਼ਨ ਵਾਸਤੇ, ਕੀ ਪ੍ਰਧਾਨ ਮੰਤਰੀ ਨੂੰ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ? ਨੀਤੀ ਆਯੋਗ ਦੀ ਕਦੀ ਮੀਟਿੰਗ 'ਚ ਨਹੀਂ ਗਏ। ਸੋ ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ, ਟੋਟਲ ਫਰਾਡ ਹੈ, ਟੋਟਲ ਝੂਠ ਹੈ। ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਈਆ ਕਰਜ਼ਾ ਨਹੀਂ ਚੁੱਕਣਾ, 1,20,000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੇ ਐਂਡ ਤੱਕ ਹੋ ਜਾਏ। ਇਹ ਸਾਰੀਆਂ ਗੱਲਾਂ ਅੱਜ ਰੱਖਾਂਗੇ।
ਗਵਰਨਰ ਸਾਹਿਬ ਦੇ ਭਾਸ਼ਣ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ ਹੁੰਦਾ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ, ਚਾਹੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ, ਪਾਣੀਆਂ ਦਾ ਇਸ਼ੂ ਹੋਵੇ, ਹੁੰਦੇ ਨੇ। ਇਸ ਸਰਕਾਰ ਦੇ ਵਿੱਚ ਇਹ ਇਸ਼ੂ ਨਦਾਰਤ ਰਹਿੰਦੇ ਨੇ। ਤੁਸੀਂ ਕਿਵੇਂ?
ਬਿਲਕੁਲ, ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਪ ਨੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਸੀ। ਤੁਹਾਨੂੰ ਯਾਦ ਹੋਏਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਇੱਥੇ ਹਾਈ ਕੋਰਟ ਹਰਿਆਣੇ ਦਾ ਵੱਖਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਵੱਖਰੀ ਹੋਣੀ ਚਾਹੀਦੀ, ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਕੋਈ ਹੱਕ ਹੀ ਨਹੀਂ ਜਤਾਏ। ਨੇ ਕਿਹਾ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦਿਓ। ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਡਨ ਕਰ ਚੁੱਕੇ ਨੇ, ਪਾਣੀਆਂ ਨੂੰ ਅਬੰਡਨ ਕਰ ਚੁੱਕੇ ਨੇ। ਤੋ ਇਹ ਸਾਰੀਆਂ ਚੀਜ਼ਾਂ ਇੱਥੇ ਆਉਣਗੀਆਂ।
ਬਾਜਵਾ ਸਾਹਿਬ,
ਮੁੱਖ ਮੰਤਰੀ ਸਾਹਿਬ ਔਰ ਗਵਰਨਰ ਸਾਹਿਬ ਦੀ ਮੀਟਿੰਗ ਹੋ ਰਹੀ ਹੈ ਅੱਜ।
ਹਾਂਜੀ,
4 ਵਜੇ ਮੁਲਾਕਾਤ ਕਰ ਰਹੇ ਗਵਰਨਰ ਤੇ ਮੁੱਖ ਮੰਤਰੀ ਤੇ ਗਵਰਨਰ ਜੀ।
ਕੌਣ ਜੀ?
ਗਵਰਨਰ ਸਾਹਿਬ, ਕੀ ਉਮੀਦਾਂ ਨੇ?
ਨਹੀਂ, ਇਹਨਾਂ ਤੋਂ ਕੀ ਉਮੀਦ ਹੋਣੀ ਜੀ? ਗਵਰਨਰ ਇਹਨਾਂ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਝੂਠ ਦਾ ਪਲੰਦਾ ਮੇਰੇ ਕੋਲ ਇਸ ਉਮਰ ਦੇ ਵਿੱਚ ਬੁਲਾਤਾ ਲਿਆ ਕੇ। ਤੁਸੀਂ ਮੈਨੂੰ ਦੱਸੋ, ਗਵਰਨਰ ਨੇ ਮਿਲ ਕੇ ਇਹਨੂੰ ਕੀ ਕਰਨਾ? ਦੇਣ ਲੈਣ ਨੂੰ ਤੇ ਕੁਝ ਵੀ ਨਹੀਂ ਇਹਨਾਂ ਕੋਲ ਜੀ।
ਔਰ ਜਲਦੀ ਚਾਰੋਂ ਮੁੱਖ ਮੰਤਰੀ ਦੀ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੇ ਮੁੱਦੇ ਨੂੰ ਲੈ ਕੇ।
ਵੇਖੋ, ਮੇਰੀ ਗੱਲ ਸੁਣ ਲਓ, ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੇਰਾ ਪਹਿਲੇ ਵੀ ਕਹਿਣਾ ਸੀ, ਹੁਣ ਵੀ ਕਹਿਣਾ, ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਸ the nominee ਹੈ। ਇਹਨੇ ਉਹ ਕੰਮ ਕਰਨਾ ਜਿਹੜਾ Ministry of Home Affairs Chief Minister ਨੂੰ ਕਹੇਗੀ ਤੇ ਉਸੇ ਮੁਤਾਬਕ ਇਹ ਚੱਲਣਾ। ਵੇਖੋ, ਹੋਮ ਮਿਨਿਸਟਰ ਨੇ on the floor of house ਕਹਿ ਦਿੱਤਾ ਕਿ ਜਦੋਂ ਅਸੀਂ ਇੱਕ ਆਦਮੀ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਪਹੁੰਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ, ਅਸੀਂ ਫੇਰ ਵੀ ਕੰਮ ਕਰਵਾਤਾ। ਉਹਦਾ ਮਤਲਬ ਸਾਫ਼ ਤੁਹਾਨੂੰ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਨੇ।